ਕਿਵੇਂ ਕਰੀਏ ਪਾਸਪੋਰਟ ਨੂੰ ਆਨਲਾਈਨ ਰੀਨਿਊ? ਜਾਣੋ ਕਿਹੜੇ ਦਸਤਾਵੇਜ਼ਾਂ ਦੀ ਹੋਵੇਗੀ ਲੋੜ ਤੇ ਕਿੰਨੀ ਲੱਗੇਗੀ ਫੀਸ, ਜਾਣੋ ਪੂਰੀ ਰਿਪੋਰਟ 'ਚ। ਪਾਸਪੋਰਟ ਇੱਕ ਵਰਚੁਅਲ ਦਸਤਾਵੇਜ਼ ਹੈ, ਜਿਸ ਨੂੰ ਰਾਸ਼ਟਰੀ ਪਛਾਣ ਦੇ ਸਬੂਤ ਵਜੋਂ ਜਾਣਿਆ ਜਾਂਦਾ ਹੈ। ਛੁੱਟੀਆਂ, ਰੁਜ਼ਗਾਰ ਜਾਂ ਸਿੱਖਿਆ ਲਈ ਕਿਸੇ ਹੋਰ ਦੇਸ਼ ਜਾਣ ਲਈ ਪਾਸਪੋਰਟ ਦੀ ਲੋੜ ਹੁੰਦੀ ਹੈ। ਹਾਲਾਂਕਿ ਪਾਸਪੋਰਟ ਦੀ ਵੈਧਤਾ ਦਸ ਸਾਲ ਹੈ। ਇਸ ਤੋਂ ਬਾਅਦ ਪਾਸਪੋਰਟ ਨੂੰ ਰੀਨਿਊ ਕਰਵਾਉਣਾ ਜ਼ਰੂਰੀ ਹੈ। ਪਾਸਪੋਰਟ ਨੂੰ ਇਸ ਦੀ ਵੈਧਤਾ ਦੀ ਮਿਆਦ ਪੁੱਗਣ ਤੋਂ ਨੌਂ ਮਹੀਨੇ ਪਹਿਲਾਂ ਨਵਿਆਇਆ ਜਾਣਾ ਚਾਹੀਦਾ ਹੈ। ਜੇਕਰ ਤੁਹਾਡੀ ਉਮਰ ਅਠਾਰਾਂ ਸਾਲ ਤੋਂ ਘੱਟ ਹੈ ਤਾਂ ਪੰਜ ਸਾਲ ਬਾਅਦ ਪਾਸਪੋਰਟ ਨੂੰ ਰੀਨਿਊ ਕਰਵਾਉਣਾ ਹੋਵੇਗਾ। ਹਾਲਾਂਕਿ ਪਾਸਪੋਰਟ ਨੂੰ ਆਸਾਨੀ ਨਾਲ ਨਵਿਆਇਆ ਜਾ ਸਕਦਾ ਹੈ। ਆਓ ਜਾਣਦੇ ਹਾਂ ਇਸ ਦੀ ਪ੍ਰਕਿਰਿਆ। ਜਾਣੋ ਕਿਹੜੇ ਦਸਤਾਵੇਜ਼ਾਂ ਦੀ ਹੋਵੇਗੀ ਲੋੜ। ਤੁਹਾਡੇ ਮੌਜੂਦਾ ਪਾਸਪੋਰਟ ਦੇ ਪਹਿਲੇ ਅਤੇ ਆਖਰੀ ਪੰਨੇ ਦੀ ਫੋਟੋਕਾਪੀ ਹੋਣੀ ਚਾਹੀਦੀ ਹੈ। ਈ ਸੀ ਆਰ, ਗੈਰ ਈ ਸੀ ਆਰ ਪੰਨੇ ਦੀ ਸਵੈ ਤਸਦੀਕ ਕੀਤੀ ਫੋਟੋਕਾਪੀ ਵੀ ਨਾਲ ਹੋਣੀ ਚਾਹੀਦੀ ਹੈ ਤੇ ਪਤੇ ਦਾ ਸਬੂਤ ਜ਼ਰੂਰੀ ਹੈ। ਵੈਧਤਾ ਐਕਸਟੈਂਸ਼ਨ ਪੰਨੇ ਦੀ ਫੋਟੋਕਾਪੀ ਚਾਹੀਦੀ ਹੈ। ਕਿਸੇ ਵੀ ਨਿਰੀਖਣ ਪੰਨੇ ਦੀ ਸਵੈ ਪ੍ਰਮਾਣਿਤ ਫੋਟੋਕਾਪੀ। ਤੁਹਾਨੂੰ ਉਹ ਵੀ ਦੱਸ ਦਿੰਦੇ ਹਾਂ ਕਿ ਪਾਸਪੋਰਟ ਨਵਿਆਉਣ ਦੀ ਫੀਸ ਕਿੰਨੀ ਹੋਣੀ ਚਾਹੀਦੀ ਹੈ। ਦਸ ਸਾਲ ਦੀ ਵੈਧਤਾ ਵਾਲੇ ਛੱਤੀ ਪੰਨਿਆਂ ਦੇ ਪਾਸਪੋਰਟ ਲਈ ਪੰਦਰਾਂ ਸੌ ਰੁਪਏ ਦੀ ਫੀਸ ਅਦਾ ਕਰਨੀ ਪੈਂਦੀ ਹੈ, ਜਦੋਂ ਕਿ ਤਤਕਾਲ ਲਈ ਦੋ ਹਜ਼ਾਰ ਰੁਪਏ ਦੀ ਫੀਸ ਲਈ ਜਾਂਦੀ ਹੈ। ਦਸ ਸਾਲ ਦੀ ਵੈਧਤਾ ਵਾਲੇ ਸੱਠ ਪੰਨਿਆਂ ਦੇ ਪਾਸਪੋਰਟ ਲਈ ਦੋ ਹਜ਼ਾਰ ਰੁਪਏ ਦੀ ਫੀਸ ਲਈ ਜਾਂਦੀ ਹੈ, ਜਦੋਂ ਕਿ ਤਤਕਾਲ ਲਈ ਦੋ ਹਜ਼ਾਰ ਰੁਪਏ ਦੀ ਫੀਸ ਅਦਾ ਕਰਨੀ ਪੈਂਦੀ ਹੈ। ਅਠਾਰਾਂ ਸਾਲ ਤੋਂ ਘੱਟ ਉਮਰ ਦੇ ਬੱਚਿਆਂ ਲਈ ਪੰਜ ਸਾਲ ਦੀ ਵੈਧਤਾ ਵਾਲੇ ਛੱਤੀ ਪੰਨਿਆਂ ਦੇ ਪਾਸਪੋਰਟ ਦੀ ਫੀਸ ਇੱਕ ਹਜ਼ਾਰ ਰੁਪਏ ਹੈ, ਜਦੋਂ ਕਿ ਤਤਕਾਲ ਲਈ ਦੋ ਹਜ਼ਾਰ ਰੁਪਏ ਦਾ ਭੁਗਤਾਨ ਕਰਨਾ ਪਵੇਗਾ। ਅਠਾਰਾਂ ਸਾਲ ਤੋਂ ਘੱਟ ਉਮਰ ਦੇ ਬੱਚਿਆਂ ਲਈ ਦਸ ਸਾਲ ਦੀ ਵੈਧਤਾ ਵਾਲੇ ਛੱਤੀ ਪੰਨਿਆਂ ਦੇ ਪਾਸਪੋਰਟ ਲਈ ਪੰਦਰਾਂ ਸੌ ਰੁਪਏ ਦੀ ਫੀਸ ਅਦਾ ਕਰਨੀ ਪੈਂਦੀ ਹੈ, ਜਦੋਂ ਕਿ ਤਤਕਾਲ ਲਈ ਦੋ ਹਜ਼ਾਰ ਰੁਪਏ ਦਾ ਭੁਗਤਾਨ ਕਰਨਾ ਪੈਂਦਾ ਹੈ। ਪਾਸਪੋਰਟ ਨੂੰ ਆਨਲਾਈਨ ਕਿਵੇਂ ਰੀਨਿਊ ਕਰੀਏ, ਆਓ ਤੁਹਾਨੂੰ ਉਹ ਵੀ ਦੱਸ ਦਿੰਦੇ ਹਾਂ। ਸਭ ਤੋਂ ਪਹਿਲਾਂ ਪਾਸਪੋਰਟ ਦੀ ਸੇਵਾ ਦੀ ਵੈਬਸਾਈਟ ਤੇ ਜਾਓ। ਉਸ ਤੋਂ ਬਾਅਦ ਜੇਕਰ ਰਜਿਸਟ੍ਰੇਸ਼ਨ ਪੂਰਾ ਹੋ ਗਿਆ ਹੈ ਤਾਂ ਆਪਣੀ ਆਈਡੀ ਨਾਲ ਲੌਗਇਨ ਕਰੋ। ਲੌਗਇਨ ਪ੍ਰਮਾਣ ਪੱਤਰਾਂ ਨਾਲ ਪੋਰਟਲ ਤੱਕ ਪਹੁੰਚ ਕਰੋ। ਇਸ ਤੋਂ ਬਾਅਦ "Apply for a new passport, reissue of passport" ਵਿਕਲਪ ਉੱਤੇ ਟੈਪ ਕਰੋ। ਇਸ ਤੋਂ ਬਾਅਦ ਸਾਰੇ ਲੋੜੀਂਦੇ ਦਸਤਾਵੇਜ਼ ਸਹੀ ਹਨ ਵਿਕਲਪ ਉੱਤੇ ਕਲਿੱਕ ਕਰ ਦਿਓ। ਫਿਰ ਭੁਗਤਾਨ ਅਤੇ ਸਮਾਂ ਸਾਰਣੀ ਵਿਕਲਪ ਦੀ ਚੋਣ ਕਰੋ। ਇਸ ਤੋਂ ਬਾਅਦ ਭੁਗਤਾਨ ਪੂਰਾ ਕਰੋ। ਇਸ ਤੋਂ ਬਾਅਦ ਫਾਰਮ ਜਮ੍ਹਾਂ ਕਰ ਦਿਓ। ਫਿਰ ਐਪਲੀਕੇਸ਼ਨ ਪ੍ਰਿੰਟ ਦਾ ਵਿਕਲਪ ਚੁਣੋ। ਇਸ ਤੋਂ ਬਾਅਦ ਸਾਰੇ ਜ਼ਰੂਰੀ ਦਸਤਾਵੇਜ਼ ਅਤੇ ਆਪਣੀ ਜਮ੍ਹਾਂ ਕਰਵਾਈ ਅਰਜ਼ੀ ਦੇ ਨਾਲ ਨਿਯਤ ਮਿਤੀ ਉੱਤੇ ਨਜ਼ਦੀਕੀ ਪਾਸਪੋਰਟ ਸੇਵਾ ਕੇਂਦਰ ਤੇ ਜਾਓ। Bureau report, Daily Post Punjabi. ਕਿਵੇਂ ਕਰੀਏ ਪਾਸਪੋਰਟ ਨੂੰ ਆਨਲਾਈਨ ਰੀਨਿਊ? ਜਾਣੋ ਕਿਹੜੇ ਦਸਤਾਵੇਜ਼ਾਂ ਦੀ ਹੋਵੇਗੀ ਲੋੜ ਤੇ ਕਿੰਨੀ ਲੱਗੇਗੀ ਫੀਸ, ਜਾਣੋ ਪੂਰੀ ਰਿਪੋਰਟ 'ਚ।
ਪਾਸਪੋਰਟ ਇੱਕ ਵਰਚੁਅਲ ਦਸਤਾਵੇਜ਼ ਹੈ, ਜਿਸ ਨੂੰ ਰਾਸ਼ਟਰੀ ਪਛਾਣ ਦੇ ਸਬੂਤ ਵਜੋਂ ਜਾਣਿਆ ਜਾਂਦਾ ਹੈ। ਛੁੱਟੀਆਂ, ਰੁਜ਼ਗਾਰ ਜਾਂ ਸਿੱਖਿਆ ਲਈ ਕਿਸੇ ਹੋਰ ਦੇਸ਼ ਜਾਣ ਲਈ ਪਾਸਪੋਰਟ ਦੀ ਲੋੜ ਹੁੰਦੀ ਹੈ। ਹਾਲਾਂਕਿ ਪਾਸਪੋਰਟ ਦੀ ਵੈਧਤਾ ਦਸ ਸਾਲ ਹੈ। ਇਸ ਤੋਂ ਬਾਅਦ ਪਾਸਪੋਰਟ ਨੂੰ ਰੀਨਿਊ ਕਰਵਾਉਣਾ ਜ਼ਰੂਰੀ ਹੈ। ਪਾਸਪੋਰਟ ਨੂੰ ਇਸ ਦੀ ਵੈਧਤਾ ਦੀ ਮਿਆਦ ਪੁੱਗਣ ਤੋਂ ਨੌਂ ਮਹੀਨੇ ਪਹਿਲਾਂ ਨਵਿਆਇਆ ਜਾਣਾ ਚਾਹੀਦਾ ਹੈ। ਜੇਕਰ ਤੁਹਾਡੀ ਉਮਰ ਅਠਾਰਾਂ ਸਾਲ ਤੋਂ ਘੱਟ ਹੈ ਤਾਂ ਪੰਜ ਸਾਲ ਬਾਅਦ ਪਾਸਪੋਰਟ ਨੂੰ ਰੀਨਿਊ ਕਰਵਾਉਣਾ ਹੋਵੇਗਾ। ਹਾਲਾਂਕਿ ਪਾਸਪੋਰਟ ਨੂੰ ਆਸਾਨੀ ਨਾਲ ਨਵਿਆਇਆ ਜਾ ਸਕਦਾ ਹੈ। ਆਓ ਜਾਣਦੇ ਹਾਂ ਇਸ ਦੀ ਪ੍ਰਕਿਰਿਆ। ਜਾਣੋ ਕਿਹੜੇ ਦਸਤਾਵੇਜ਼ਾਂ ਦੀ ਹੋਵੇਗੀ ਲੋੜ। ਤੁਹਾਡੇ ਮੌਜੂਦਾ ਪਾਸਪੋਰਟ ਦੇ ਪਹਿਲੇ ਅਤੇ ਆਖਰੀ ਪੰਨੇ ਦੀ ਫੋਟੋਕਾਪੀ ਹੋਣੀ ਚਾਹੀਦੀ ਹੈ। ਈ ਸੀ ਆਰ, ਗੈਰ ਈ ਸੀ ਆਰ ਪੰਨੇ ਦੀ ਸਵੈ ਤਸਦੀਕ ਕੀਤੀ ਫੋਟੋਕਾਪੀ ਵੀ ਨਾਲ ਹੋਣੀ ਚਾਹੀਦੀ ਹੈ ਤੇ ਪਤੇ ਦਾ ਸਬੂਤ ਜ਼ਰੂਰੀ ਹੈ। ਵੈਧਤਾ ਐਕਸਟੈਂਸ਼ਨ ਪੰਨੇ ਦੀ ਫੋਟੋਕਾਪੀ ਚਾਹੀਦੀ ਹੈ। ਕਿਸੇ ਵੀ ਨਿਰੀਖਣ ਪੰਨੇ ਦੀ ਸਵੈ ਪ੍ਰਮਾਣਿਤ ਫੋਟੋਕਾਪੀ। ਤੁਹਾਨੂੰ ਉਹ ਵੀ ਦੱਸ ਦਿੰਦੇ ਹਾਂ ਕਿ ਪਾਸਪੋਰਟ ਨਵਿਆਉਣ ਦੀ ਫੀਸ ਕਿੰਨੀ ਹੋਣੀ ਚਾਹੀਦੀ ਹੈ। ਦਸ ਸਾਲ ਦੀ ਵੈਧਤਾ ਵਾਲੇ ਛੱਤੀ ਪੰਨਿਆਂ ਦੇ ਪਾਸਪੋਰਟ ਲਈ ਪੰਦਰਾਂ ਸੌ ਰੁਪਏ ਦੀ ਫੀਸ ਅਦਾ ਕਰਨੀ ਪੈਂਦੀ ਹੈ, ਜਦੋਂ ਕਿ ਤਤਕਾਲ ਲਈ ਦੋ ਹਜ਼ਾਰ ਰੁਪਏ ਦੀ ਫੀਸ ਲਈ ਜਾਂਦੀ ਹੈ। ਦਸ ਸਾਲ ਦੀ ਵੈਧਤਾ ਵਾਲੇ ਸੱਠ ਪੰਨਿਆਂ ਦੇ ਪਾਸਪੋਰਟ ਲਈ ਦੋ ਹਜ਼ਾਰ ਰੁਪਏ ਦੀ ਫੀਸ ਲਈ ਜਾਂਦੀ ਹੈ, ਜਦੋਂ ਕਿ ਤਤਕਾਲ ਲਈ ਦੋ ਹਜ਼ਾਰ ਰੁਪਏ ਦੀ ਫੀਸ ਅਦਾ ਕਰਨੀ ਪੈਂਦੀ ਹੈ। ਅਠਾਰਾਂ ਸਾਲ ਤੋਂ ਘੱਟ ਉਮਰ ਦੇ ਬੱਚਿਆਂ ਲਈ ਪੰਜ ਸਾਲ ਦੀ ਵੈਧਤਾ ਵਾਲੇ ਛੱਤੀ ਪੰਨਿਆਂ ਦੇ ਪਾਸਪੋਰਟ ਦੀ ਫੀਸ ਇੱਕ ਹਜ਼ਾਰ ਰੁਪਏ ਹੈ, ਜਦੋਂ ਕਿ ਤਤਕਾਲ ਲਈ ਦੋ ਹਜ਼ਾਰ ਰੁਪਏ ਦਾ ਭੁਗਤਾਨ ਕਰਨਾ ਪਵੇਗਾ। ਅਠਾਰਾਂ ਸਾਲ ਤੋਂ ਘੱਟ ਉਮਰ ਦੇ ਬੱਚਿਆਂ ਲਈ ਦਸ ਸਾਲ ਦੀ ਵੈਧਤਾ ਵਾਲੇ ਛੱਤੀ ਪੰਨਿਆਂ ਦੇ ਪਾਸਪੋਰਟ ਲਈ ਪੰਦਰਾਂ ਸੌ ਰੁਪਏ ਦੀ ਫੀਸ ਅਦਾ ਕਰਨੀ ਪੈਂਦੀ ਹੈ, ਜਦੋਂ ਕਿ ਤਤਕਾਲ ਲਈ ਦੋ ਹਜ਼ਾਰ ਰੁਪਏ ਦਾ ਭੁਗਤਾਨ ਕਰਨਾ ਪੈਂਦਾ ਹੈ। ਪਾਸਪੋਰਟ ਨੂੰ ਆਨਲਾਈਨ ਕਿਵੇਂ ਰੀਨਿਊ ਕਰੀਏ, ਆਓ ਤੁਹਾਨੂੰ ਉਹ ਵੀ ਦੱਸ ਦਿੰਦੇ ਹਾਂ। ਸਭ ਤੋਂ ਪਹਿਲਾਂ ਪਾਸਪੋਰਟ ਦੀ ਸੇਵਾ ਦੀ ਵੈਬਸਾਈਟ ਤੇ ਜਾਓ। ਉਸ ਤੋਂ ਬਾਅਦ ਜੇਕਰ ਰਜਿਸਟ੍ਰੇਸ਼ਨ ਪੂਰਾ ਹੋ ਗਿਆ ਹੈ ਤਾਂ ਆਪਣੀ ਆਈਡੀ ਨਾਲ ਲੌਗਇਨ ਕਰੋ। ਲੌਗਇਨ ਪ੍ਰਮਾਣ ਪੱਤਰਾਂ ਨਾਲ ਪੋਰਟਲ ਤੱਕ ਪਹੁੰਚ ਕਰੋ। ਇਸ ਤੋਂ ਬਾਅਦ "Apply for a new passport, reissue of passport" ਵਿਕਲਪ ਉੱਤੇ ਟੈਪ ਕਰੋ। ਇਸ ਤੋਂ ਬਾਅਦ ਸਾਰੇ ਲੋੜੀਂਦੇ ਦਸਤਾਵੇਜ਼ ਸਹੀ ਹਨ ਵਿਕਲਪ ਉੱਤੇ ਕਲਿੱਕ ਕਰ ਦਿਓ। ਫਿਰ ਭੁਗਤਾਨ ਅਤੇ ਸਮਾਂ ਸਾਰਣੀ ਵਿਕਲਪ ਦੀ ਚੋਣ ਕਰੋ। ਇਸ ਤੋਂ ਬਾਅਦ ਭੁਗਤਾਨ ਪੂਰਾ ਕਰੋ। ਇਸ ਤੋਂ ਬਾਅਦ ਫਾਰਮ ਜਮ੍ਹਾਂ ਕਰ ਦਿਓ। ਫਿਰ ਐਪਲੀਕੇਸ਼ਨ ਪ੍ਰਿੰਟ ਦਾ ਵਿਕਲਪ ਚੁਣੋ। ਇਸ ਤੋਂ ਬਾਅਦ ਸਾਰੇ ਜ਼ਰੂਰੀ ਦਸਤਾਵੇਜ਼ ਅਤੇ ਆਪਣੀ ਜਮ੍ਹਾਂ ਕਰਵਾਈ ਅਰਜ਼ੀ ਦੇ ਨਾਲ ਨਿਯਤ ਮਿਤੀ ਉੱਤੇ ਨਜ਼ਦੀਕੀ ਪਾਸਪੋਰਟ ਸੇਵਾ ਕੇਂਦਰ ਤੇ ਜਾਓ। Bureau report, Daily Post Punjabi.